ਵਕਲ ਆਇਆ ਹੈ ਕਿ ਚੈਕਿੰਗ ਵਗੈਰਾ ਇਹ ਤਾਂ ਅੱਜ ਜਲੰਧਰ ਰੇਂਜ ਦੇ ਵਿੱਚ ਮਾਨਯੋਗ ਡੀਆਈਜੀ ਸਾਹਿਬ ਔਰ ਐਸਐਸਪੀ ਸਾਹਿਬ ਵੱਲੋਂ ਅ ਸਪੈਸ਼ਲ ਚੈਕਿੰਗ ਮਹਮ ਚੱਲ ਰਹੀ ਹੈ ਜਿਹਦੇ ਵਿੱਚ ਖਾਸ ਕਰਕੇ ਟੂ ਵਿਲੇਜਸ ਔਰ ਚੱਕੀ ਬੰਦਿਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ ਤਾਂਕਿ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ ਜਿਹੜੇ ਕ੍ਰਿਮੀਨਲ ਹੈ ਉਹਨਾਂ ਨੂੰ ਕਿਸੇ ਵੀ ਤਰੀਕੇ ਬਖਸ਼ਾ ਨਹੀਂ ਜਾਊਗਾ ਔਰ ਇਹਦੇ ਵਿੱਚ ਔਰ ਰੇਂਜ ਦੇ ਸਾਰੇ ਹੀ ਐਸਪੀ ਸਹਿਵਾਨ ਡੀਐਸਪੀ ਸਹਿਵਾਨ ਐਸਐਚਓ ਸਾਰੇ ਹੀ ਇਸ ਟਾਈਮ ਰੋਡਸ ਤੇ ਹੈਗੇ ਆ ਔਰ ਸਾਰੇ ਰੇਂਜ ਦੇ ਵਿੱਚ ਹੀ ਚੈਕਿੰਗ ਚੱਲ ਰਹੀ ਹੈ ਜੀ ਅ ਮੇਰੀ ਸਿੰਪਲ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਹੈਗਾ ਯਾਰ ਸਾਰੇ ਹੀ ਜਿੰਨੇ ਵੀ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਬੇਨਤੀ ਆ ਉਹ ਡੀਡਿਕਸ਼ਨ ਸੈਂਟਰ ਜਾ ਕੇ ਪਲੀਜ਼ ਆਪਣਾ ਇਲਾਜ ਕਰਾਉਣ ਉਹਨਾਂ ਨੂੰ ਅਸੀਂ ਹੈਲਪ ਵੀ ਕਰਾਂਗੇ ਜਿਹਨੂੰ ਕੋਈ ਨਹੀਂ ਪਤਾ ਲੱਗਦਾ ਪਲੀਜ਼ ਸਾਡੇ ਐਸਐਚਓ ਕੋ ਪਹੁੰਚ ਜਾਣ ਉੱਥੇ ਨਹੀਂ ਜਾ ਸਕਦੇ ਸਾਡੇ ਕੋਲ ਆ ਜਾਣ ਔਰ ਜੇ ਨਹੀਂ ਤਾਂ ਆਪਣੇ ਪਿੰਡ ਦੇ ਕਿਸੇ ਮੋਹਤਵਾਰ ਬੰਦੇ ਨੂੰ ਸਰਪੰਚ ਨੂੰ ਲੰਬੜਦਾਰ ਨੂੰ ਨਾਲ ਲੈ ਕੇ ਸਾਡੇ ਕੋਲ ਪਹੁੰਚ ਜਾਣ ਜਿਹੜੇ ਵੀ ਬੱਚੇ ਨਸ਼ਾ ਕਰਦੇ ਆ ਉਹਨਾਂ ਦੀ ਅਸੀਂ ਪੂਰੀ ਹੈਲਪ ਕਰਾਂਗੇ ਜੋ ਪੰਜਾਬ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਮੈਡੀਸਨ ਦਿੱਤੀ ਜਾ ਰਹੀ ਆ ਔਰ ਮੇਰੀ ਬੇਨਤੀ ਆ ਇਹਦਾ ਫਾਇਦਾ ਚੱਕੋ ਔਰ ਜਿਹੜੇ ਬੰਦੇ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ ਵੀ ਨਹੀਂ ਸੁਧਰ ਰਿਹਾ ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ ਬਖਸ਼ਿਆ ਨਹੀਂ ਜਾਊਗਾ